ਪਿਆਰੇ ਬੱਚੋ, ਅੱਜ ਆਪਾਂ ਕਲਾਸ 5th Punjabi ਪੁਸਤਕ ਦਾ ਪਾਠ ਨੰਬਰ 11, ਚਿੜੀ, ਰੁੱਖ, ਬਿੱਲੀ ਤੇ ਸੱਪ ਦਾ ਪਾਠ ਅਭਿਆਸ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜ਼ਬਾਨੀ ਅਭਿਆਸ ਦੇਖੋ ਬੱਚੋ। ਪਹਿਲਾ ਪ੍ਰਸ਼ਨ ਹੈ, ਸੱਪ ਕਿਸਾਨ ਦਾ ਮਿੱਤਰ ਕਿਵੇਂ ਹੈ? ਸੱਪ ਕਿਸਾਨ ਦਾ ਮਿੱਤਰ ਕਿਵੇਂ ਹੈ? ਸੱਪ ਜਿਹੜਾ ਹੈ, ਉਹ ਕਿਸਾਨ ਦੁਆਰਾ ਜਿਹੜੀ ਫਸਲ ਉਗਾਈ ਜਾਂਦੀ ਹੈ ਜਾਂ ਉਸ ਤੋਂ ਜਿਹੜੀ ਫਸਲ ਉਹਨੂੰ ਮਿਲਦੀ ਹੈ, ਉਹਦੀ ਸੰਭਾਲ ਕਰਦਾ ਹੈ। ਉਹਨੂੰ ਖਾਣ ਵਾਲੇ ਜਿਹੜੇ ਚੂਹੇ ਹੁੰਦੇ ਹੈ, ਉਹਨੂੰ ਜਿਹੜਾ ਹੈ ਸੱਪ ਖਾ ਜਾਂਦਾ ਹੈ। ਚੂਹਿਆਂ ਤੋਂ ਬਚਾਉਣ ਵਿੱਚ ਮਦਦ ਕਰਦਾ। ਇਸ ਕਰਕੇ ਸੱਪ ਜਿਹੜਾ ਹੈ ਕਿਸਾਨ ਦਾ ਮਿੱਤਰ ਹੈ। ਪ੍ਰਸ਼ਨ ਨੰਬਰ 2 ਬੱਚੋ, ਪਹਿਲਾਂ ਘਰਾਂ ਵਿੱਚ ਦਾਣੇ ਕਿਸ ਚੀਜ਼ ਵਿੱਚ ਰੱਖਦੇ ਸਨ? ਕਿਸ ਚੀਜ਼ ਵਿੱਚ ਰੱਖਦੇ ਸਨ? ਪਹਿਲਾਂ ਘਰਾਂ ਵਿੱਚ ਦਾਣੇ ਭੜੋਲੀ ਵਿੱਚ ਰੱਖਦੇ ਸਨ। ਪ੍ਰਸ਼ਨ ਨੰਬਰ 3 ਬੱਚੋ, ਘਰਾਂ ਵਿੱਚ ਰੁੱਖ ਲਾਉਣ ਨਾਲ ਸਾਨੂੰ ਕੀ ਮਿਲਦਾ ਹੈ? ਘਰਾਂ ਵਿੱਚ ਰੁੱਖ ਲਗਾਉਣ ਨਾਲ ਸਾਨੂੰ ਸਾਫ਼ ਹਵਾ, ਆਕਸੀਜਨ ਮਿਲਦੀ ਹੈ ਅਤੇ ਉਹਦੇ ਰੁੱਖ ਤੋਂ ਆਪਾਂ ਨੂੰ ਫਲ ਵੀ ਮਿਲਦੇ ਹੈ, ਫੁੱਲ ਵੀ ਮਿਲਦੇ ਨੇ ਅਤੇ ਲੱਕੜ ਵੀ ਮਿਲਦੀ ਹੈ। ਠੀਕ ਹੈ ਬੱਚੋ, ਅਤੇ ਛਾਂ ਵੀ ਆਪਾਂ ਨੂੰ ਮਿਲਦੀ ਹੈ। ਪ੍ਰਸ਼ਨ ਨੰਬਰ 4 ਬੱਚੋ, ਜੀਤੋ ਰੁੱਖ ਨੂੰ ਕਿਉਂ ਵਢਾਉਣਾ ਚਾਹੁੰਦੀ ਸੀ? ਕਿਉਂਕਿ ਜੀਤੋ ਰੁੱਖ ਨੂੰ ਇਸ ਕਰਕੇ ਵਢਾਉਣਾ ਚਾਹੁੰਦੀ ਸੀ ਕਿਉਂਕਿ ਜਦੋਂ ਰੁੱਖ ਸੁੱਕ ਜਾਂਦਾ ਹੈ ਤਾਂ ਉਹਦੇ ਪੱਤੇ ਜਿਹੜੇ ਹੈ ਥੱਲੇ ਡਿੱਗ ਕੇ ਕੂੜਾ ਜਿਹੜਾ ਹੈ ਉਹ ਫੈਲਾਉਂਦੇ ਹੈ। ਠੀਕ ਹੈ, ਇਸ ਕਰਕੇ ਜਿਹੜੀ ਹੈ ਇੱਕ ਕਾਰਨ ਹੋਰ ਵੀ ਸੀ ਕਿ ਰੁੱਖ 'ਤੇ ਜਿਹੜੇ ਪੰਛੀ ਆਉਂਦੇ ਨੇ, ਉਹ ਚੀਂ ਚੀਂ ਦੀ ਆਵਾਜ਼ ਕਰਦੇ ਹੈ। ਇਸ ਕਰਕੇ ਕੀ ਹੈ, ਜੀਤੋ ਉਹਨਾਂ ਤੋਂ ਪਰੇਸ਼ਾਨ ਹੋ ਕਰ ਰੁੱਖ ਨੂੰ ਵਢਾਉਣਾ ਚਾਹੁੰਦੀ ਸੀ। ਠੀਕ ਹੈ ਬੱਚੋ, ਅੱਗੇ ਦੇਖੋ। ਪਾਠ ਵਿੱਚੋਂ ਹੇਠ ਲਿਖੇ ਪੈਰੇ ਨੂੰ ਪੜ੍ਹ ਕੇ ਦਿੱਤੇ ਗਏ ਪ੍ਰਸ਼ਨਾਂ ਦੇ ਉੱਤਰ ਦਿਓ। ਆਹ ਇੱਕ ਪੈਰਾ ਪੜ੍ਹਨਾ ਹੈ। ਚਿੜੀ ਨੇ ਉੱਥੇ ਇੱਕ ਸੱਪ ਤੋਂ ਲੈ ਕੇ ਛੱਪਣ ਛੋਟ ਹੋ ਗਈ। ਇਹ ਉਰੇ ਤੱਕ ਪੜ੍ਹਨਾ ਹੈ ਤੇ ਉਹਦੇ ਅਕੋਰਡਿੰਗ ਹੀ ਜਵਾਬ ਦੇਣੇ ਹੈ। ਪਹਿਲਾ ਪ੍ਰਸ਼ਨ ਕੀ ਹੈ? ਚਿੜੀ ਨੇ ਸੱਪ ਨੂੰ ਆਉਂਦੇ ਵੇਖ ਕੇ ਕੀ ਕੀਤਾ? ਕੀ ਕੀਤਾ ਚਿੜੀ ਨੇ? ਚਿੜੀ ਨੇ ਸੱਪ ਨੂੰ ਆਉਂਦੇ ਵੇਖ ਕੇ ਚੀਂ ਚੀਂ ਕਰਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਠੀਕ ਹੈ ਬੱਚੋ, ਅੱਗੇ ਦੇਖੋ। ਬਿੱਲੀ ਨੇ ਇੱਕਦਮ ਕੀ ਕੀਤਾ? ਬਿੱਲੀ ਨੇ ਇੱਕਦਮ ਕੀ ਕੀਤਾ? ਬਿੱਲੀ ਨੇ ਸੱਪ ਨੂੰ ਕਿਸਾਨ ਤੇ ਉਸ ਦੀ ਪਤਨੀ ਵੱਲ ਜਾਂਦੇ ਵੇਖਿਆ ਤਾਂ ਉਸ ਨੇ ਉਸ ਦੀ ਪੁੱਛ ਉੱਤੇ ਆਪਣਾ ਪੰਜਾ ਜੜ ਦਿੱਤਾ। ਠੀਕ ਹੈ, ਉਹਨਾਂ ਨੂੰ ਬਚਾਉਣ ਲਈ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 3, ਸੱਪ ਨੇ ਗੁੱਸੇ ਵਿੱਚ ਕੀ ਕੀਤਾ? ਹੁਣ ਸੱਪ ਨੂੰ ਗੁੱਸਾ ਆ ਗਿਆ, ਗੁੱਸੇ ਵਿੱਚ ਕੀ ਕੀਤਾ ਸੱਪ ਨੇ? ਸੱਪ ਨੇ ਗੁੱਸੇ ਵਿੱਚ ਜ਼ੋਰਦਾਰ ਫੁੰਕਾਰਾ ਮਾਰਿਆ। ਠੀਕ ਹੈ, ਜ਼ੋਰਦਾਰ ਫੁੰਕਾਰਾ ਮਾਰਿਆ। ਅੱਗੇ ਦੇਖੋ ਬੱਚੋ, ਮੁਹਾਵਰਿਆਂ ਦੇ ਅਰਥ ਸਮਝੋ ਅਤੇ ਮੁਹਾਵਰਿਆਂ ਨੂੰ ਵਾਕਾਂ ਵਿੱਚ ਵਰਤੋ। ਪਹਿਲਾ ਕੀ ਹੈ? ਨੱਕ ਚੜ੍ਹਾਉਣਾ, ਯਾਨੀ ਕਿ ਬੁਰਾ ਮਨਾਉਣਾ, ਕਿ ਕਿਸੇ ਚੀਜ਼ ਤੋਂ ਨੱਕ ਚੜ੍ਹਾਉਣੀ ਜਾਂ ਵਧੀਆ ਨਹੀਂ ਲੱਗਣੀ ਉਹ ਗੱਲ। ਰਾਣੀ ਹਰ ਇੱਕ ਚੀਜ਼ ਲਈ ਨੱਕ ਚੜ੍ਹਾ ਲੈਂਦੀ ਹੈ। ਠੀਕ ਹੈ।
ਲੈਂਦੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਪ੍ਰਸ਼ਨ ਨੰਬਰ, ਮੁਹਾਵਰਾ ਦੂਜਾ ਜਿਹੜਾ ਹੈ, ਵਕਤ ਪਾਉਣਾ, ਯਾਨੀ ਕਿ ਮੁਸੀਬਤ ਖੜ੍ਹੀ ਕਰਨੀ। ਠੀਕ ਹੈ, ਮੁਸੀਬਤ ਖੜ੍ਹੀ ਕਰਨੀ। ਦੁਸ਼ਮਣਾਂ ਨੇ ਸਾਡੇ ਲਈ ਵਕਤ ਪਾ ਦਿੱਤੀ। ਠੀਕ ਹੈ, ਕਿ ਮੁਸੀਬਤ ਖੜ੍ਹੀ ਕਰ ਦਿੱਤੀ ਸਾਡੇ ਲਈ। ਤੀਜਾ ਦੇਖੋ, ਗੱਲ ਮੁਕਾਉਣਾ, ਯਾਨੀ ਕਿ ਝਗੜਾ ਖਤਮ ਕਰਨਾ, ਕੋਈ ਵੀ ਝਗੜਾ ਹੈ ਉਹਨੂੰ ਖਤਮ ਕਰਨਾ, ਗੱਲ ਮੁਕਾਉਣਾ। ਉਹਨਾਂ ਦੋਨਾਂ ਨੇ ਸਹੀ ਸਮੇਂ 'ਤੇ ਗੱਲ ਮੁਕਾ ਲਈ। ਠੀਕ ਹੈ ਬੱਚੋ, ਅੱਗੇ ਦੇਖੋ, ਚੌਥਾ ਦੇਖੋ, ਭੱਜ ਦੌੜ ਕਰਨਾ, ਯਾਨੀ ਬਹੁਤ ਕੋਸ਼ਿਸ਼ ਕਰਨਾ, ਕਿਸੇ ਚੀਜ਼ ਲਈ ਵੀ ਭੱਜ ਦੌੜ ਕਰਨੀ। ਉਸਨੇ ਨੌਕਰੀ ਲਈ ਬਹੁਤ ਭੱਜ ਦੌੜ ਕੀਤੀ ਹੈ। ਠੀਕ ਹੈ, ਅੱਗੇ ਦੇਖੋ ਬੱਚੋ, ਛੱਪਣ ਛੋਤ ਹੋਣਾ, ਯਾਨੀ ਕਿ ਅਲੋਪ ਹੋਣਾ, ਗਾਇਬ ਹੋ ਜਾਣਾ। ਠੀਕ ਹੈ, ਸੱਪ ਤਾਂ ਹੁਣੇ ਇੱਥੇ ਸੀ, ਪਰ ਪਤਾ ਨਹੀਂ ਇੱਕਦਮ ਕਿੱਥੇ ਛੱਪਣ ਛੋਤ ਹੋ ਗਿਆ। ਇੱਕਦਮ ਗਾਇਬ ਹੋ ਜਾਣਾ, ਦਿਖਣਾ ਨਾ। ਅੱਗੇ ਦੇਖੋ ਬੱਚੋ, ਹੇਠ ਲਿਖੇ ਸ਼ਬਦ ਕਿਸ ਨੇ ਕਿਸ ਨੂੰ ਕਹੇ, ਉਹ ਦੱਸਣਾ। ਚਿੜੀਏ ਚਿੜੀਏ ਮੈਨੂੰ ਮਾਫ਼ ਕਰ ਦੇ, ਇਹ ਸ਼ਬਦ ਕਿਸ ਨੇ ਕਹੇ? ਇਹ ਜੀਤੋ ਨੇ ਕਹੇ ਚਿੜੀ ਨੂੰ। ਠੀਕ ਹੈ, ਦੂਜਾ ਦੇਖੋ, ਜੀਤੋ ਭੈਣ ਮੈਨੂੰ ਮਾਫ਼ ਕਰ ਦੇ, ਮੇਰੇ ਕਰਕੇ ਤੁਹਾਨੂੰ ਬਹੁਤ ਭੱਜ ਦੌੜ ਹੋਈ। ਯਾਨੀ ਕਿ ਇਹ ਸ਼ਬਦ ਕਿਹਨੇ ਕਹੇ? ਇਹ ਸ਼ਬਦ ਚਿੜੀ ਨੇ ਜੀਤੋ ਨੂੰ ਕਹੇ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਲਿਖੇ ਚਿੱਤਰ ਵਿੱਚ ਰੰਗ ਭਰਨਾ ਹੈ। ਆਹ ਚਿੱਤਰ ਹੈ, ਇਸ ਵਿੱਚ ਤੁਸੀਂ ਆਪਦਾ ਮਨਪਸੰਦ ਰੰਗ ਭਰਨਾ ਹੈ। ਠੀਕ ਹੈ, ਅੱਗੇ ਦੇਖੋ, ਆਹ ਚਿੜੀ ਵਿੱਚ ਵੀ ਤੁਸੀਂ ਰੰਗ ਭਰਨਾ ਹੈ। ਕਿਹੜੇ ਰੰਗ ਦੀ ਚਿੜੀ ਤੁਹਾਨੂੰ ਪਸੰਦ ਹੈ, ਉਹ ਤੁਸੀਂ ਭਰਨਾ ਹੈ। ਅੱਗੇ ਦੇਖੋ, ਲੇਖ ਹੈ ਦੀਵਾਲੀ। ਦੀਵਾਲੀ ਸਾਰਿਆਂ ਨੂੰ ਪਤਾ ਹੈ, ਦੀਵਾਲੀ ਜਿਹੜਾ ਬਹੁਤ ਪ੍ਰਸਿੱਧ ਇੱਕ ਤਿਉਹਾਰ ਹੈ। ਆਪਾਂ ਬਹੁਤ ਧੂਮਧਾਮ ਨਾਲ ਮਨਾਉਂਦੇ ਹਾਂ ਤੇ ਆਪਾਂ ਨੂੰ ਬਹੁਤ ਉਡੀਕ ਹੁੰਦੀ ਹੈ ਵੀ ਕਦੋਂ ਦੀਵਾਲੀ ਆਵੇ। ਠੀਕ ਹੈ, ਉਹਦੇ ਬਾਰੇ ਲੇਖ ਹੈ। ਦੀਵਾਲੀ ਭਾਰਤ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਹ ਤਿਉਹਾਰ ਹਰ ਸਾਲ ਕੱਤਕ ਮਹੀਨੇ ਦੀ ਮੱਸਿਆ ਵਾਲੇ ਦਿਨ ਮਨਾਇਆ ਜਾਂਦਾ ਹੈ। ਕਦੋਂ ਮਨਾਇਆ ਜਾਂਦਾ ਹੈ? ਕੱਤਕ ਮਹੀਨੇ ਦੀ ਮੱਸਿਆ ਵਾਲੇ ਦਿਨ। ਇਸ ਦਿਨ ਭਗਵਾਨ ਸ੍ਰੀ ਰਾਮਚੰਦਰ ਜੀ 14 ਸਾਲਾਂ ਦਾ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸਨ। ਲੋਕਾਂ ਨੇ ਉਹਨਾਂ ਦੇ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ। ਇਸੇ ਦਿਨ ਸਿੱਖਾਂ ਦੇ ਛੇਵੇਂ ਗੁਰੂ, ਗੁਰੂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋਏ ਸਨ। ਦੀਵਾਲੀ ਵਾਲੇ ਦਿਨ ਲੋਕ ਆਪਣੇ ਘਰਾਂ ਅਤੇ ਦੁਕਾਨਾਂ ਨੂੰ ਰੰਗੋਲੀ ਅਤੇ ਦੀਪਮਾਲਾ ਨਾਲ ਸਜਾਉਂਦੇ ਹਨ। ਰਾਤ ਨੂੰ ਲੋਕ ਮਾਤਾ ਲਕਸ਼ਮੀ ਜੀ ਦੀ ਪੂਜਾ ਕਰਦੇ ਹਨ। ਬੱਚੇ ਪਟਾਕੇ ਤੇ ਆਤਿਸ਼ਬਾਜ਼ੀਆਂ ਚਲਾਉਂਦੇ ਹਨ। ਇਹ ਤਿਉਹਾਰ ਪੂਰੇ ਭਾਰਤ ਵਿੱਚ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਠੀਕ ਹੈ, ਇਹ ਬਹੁਤ ਖਾਸ ਤਿਉਹਾਰ ਹੈ ਭਾਰਤ ਵਿੱਚ, ਜਿਹੜਾ ਕਿ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਠੀਕ ਹੈ, ਤੁਸੀਂ ਹੋਰ ਵੀ ਲਾਈਨਾਂ ਇਸ 'ਚ ਲਿਖ ਸਕਦੇ ਹੋ, ਜਿਵੇਂ ਤੁਸੀਂ ਦੀਵਾਲੀ ਮਨਾਉਂਦੇ ਹੋ। ਓਕੇ, thank you ਬੱਚੋ, ਇਹ ਤੁਹਾਡਾ ਲੈਸਨ ਕੰਪਲੀਟ ਹੋਇਆ।